ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਹਰ ਭਗਤਾਂ ਕਾ ਆਸਰਾ, ਅੰਨ ਨਾਹੀ ਠਾਉ।
ਤਾਣ ਦੀਵਾਨ ਪਰਵਾਰ ਧਨ ਪ੍ਰਭ ਤੇਰਾ ਨਾਉ। ਹਰ ਭਗਤਾਂ ਕਾ ਆਸਰਾ ਅੰਨ ਨਾਹੀ ਠਾਉ। ਤਾਣ ਦੀਵਾਨ ਪਰਵਾਰ ਧਨ ਪ੍ਰਭ ਤੇਰਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰਖ ਲੀਏ। ਨਿੰਦਕ ਨਿੰਦਾ ਕਰ ਪਚੀ, ਜਮ ਕਾਲ ਗ੍ਰਸੀਏ। ਰਹਾਉ। ਸੰਤਾਂ ਏਕ ਧਿਆਵਨਾ, ਦੂਸਰ ਕੋ ਨਾਹੇ। ਏਕ ਆਗੈ ਬੇਨਤੀ, ਰਵਿਆ ਸਰਬ ਥਾਈ। ਕਥਾ ਪੁਰਾਤਨ ਇਉ ਸੁਣੀ, ਭਗਤਨ ਕੀ ਬਾਣੀ। ਸਗਲ ਦੁਸ਼ਟ ਖੰਡ ਖੰਡ ਕੀਏ, ਜਨ ਲਈ ਮਾਨੀ। ਸਤ ਵਚਨ ਨਾਨਕ ਕਹੈ, ਪ੍ਰਗਟ ਸਭ ਮਾਈ। ਪ੍ਰਭ ਕੇ ਸੇਵਕ ਸਰਣ ਪ੍ਰਭ, ਤਿਨ ਕਉ ਭਉ ਨਾਹੀ। ਸਤ ਵਚਨ ਨਾਨਕ ਕਹੈ, ਪ੍ਰਗਟ ਸਭ ਮਾਈ। ਪ੍ਰਭ ਕੇ ਸੇਵਕ ਸਰਣ ਪ੍ਰਭ, ਤਿਨ ਕਉ ਭਉ ਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 815 ਅੰਗ ਦੇ ਉੱਤੇ ਸੁਭਾਇਮਾਨ ਬਿਲਾਵਲ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਸਮਝਾ ਰਹੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ? ਹਰ ਭਗਤਾਂ ਕਾ ਆਸਰਾ ਅੰਨ ਨਾਹੀ ਠਾਉ। ਕਹਿੰਦੇ ਜਿਹੜੇ ਤੇਰੇ ਭਗਤ ਬਣ ਜਾਂਦੇ ਆ ਨਾ, ਤੇਰੇ ਨਾਲ ਜੁੜ ਜਾਂਦੇ ਆ, ਉਹਨਾਂ ਨੂੰ ਕੱਲਾ ਤੇਰਾ ਹੀ ਆਸਰਾ ਰਹਿ ਜਾਂਦਾ, ਹੋਰ ਕੋਈ ਆਸਰਾ ਨਹੀਂ ਹੈ। ਅੰਨ ਨਾਹੀ ਠਾਉ, ਉਹਨਾਂ ਨੂੰ ਹੋਰ ਕੋਈ ਆਸਰਾ ਨਹੀਂ, ਉਹਨਾਂ ਦਾ ਇੱਕੋ ਹੀ ਆਸਰਾ ਹੈ, ਉਹ ਹੈ ਪਰਮਾਤਮਾ। ਹਰ ਭਗਤਾਂ ਕਾ ਆਸਰਾ ਅੰਨ ਨਾਹੀ ਠਾਉ, ਤਾਣ ਦੀਵਾਨ ਪਰਵਾਰ ਧਨ ਪ੍ਰਭ ਤੇਰਾ ਨਾਉ। ਕਹਿੰਦੇ ਜਿਹੜੇ ਤੈਨੂੰ ਸਮਰਪਿਤ ਹੋ ਜਾਂਦੇ ਆ ਨਾ, ਤੇਰੇ ਬਣ ਜਾਂਦੇ ਆ ਜਿਹੜੇ, ਤਾਣ ਦਾ ਭਾਵ ਹੁੰਦਾ ਆਸਰਾ, ਦੀਵਾਨ ਦਾ ਭਾਵ ਵੀ ਸਹਾਰਾ ਹੀ ਹੁੰਦਾ, ਆਸਰਾ ਹੀ ਹੁੰਦਾ, ਕਿ ਉਹਨਾਂ ਨੂੰ ਤੇਰਾ ਹੀ ਆਸਰਾ ਹੈ, ਉਹਨਾਂ ਨੂੰ ਤੇਰਾ ਹੀ ਸਹਾਰਾ ਹੈ। ਪਰਿਵਾਰ ਧਨ, ਤੇ ਪਰਿਵਾਰ ਲਈ ਤੇਰਾ ਨਾਮ ਜਿਹੜਾ ਉਹ ਧਨ ਹੈ। ਪ੍ਰਭ ਤੇਰਾ ਨਾਉ, ਜਿਹੜਾ ਤੇਰਾ ਨਾਉ ਹੈ, ਜਿਹੜਾ ਤੇਰਾ ਨਾਮ ਅਸੀਂ ਜਪਦੇ ਹਾਂ ਰੋਜ਼, ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਰਾਮ ਕਹਿੰਦਾ ਹੈ, ਉਹ ਤੇਰਾ ਹੀ ਨਾਮ ਹੈ। ਜਿਹੜੇ ਤੇਰਾ ਨਾਮ ਜਪਦੇ ਆ ਉਹਨਾਂ ਲਈ ਇਹ ਪ੍ਰਮਾਤਮਾ ਦਾ ਨਾਮ ਜਿਹੜਾ ਇਹ ਸਭ ਤੋਂ ਵੱਡਾ ਧਨ ਹੈ, ਤੇ ਸਾਡੇ ਲਈ ਸਭ ਤੋਂ ਵੱਡਾ ਆਸਰਾ ਹੀ ਤੂੰ ਹੈ। ਜੇ ਅਸੀਂ ਗੁਰੂ ਨੂੰ ਇਹ ਕਵਾਂਗੇ ਨਾ ਕਿ ਸੱਚੇ ਪਾਤਸ਼ਾਹ ਅਸੀਂ ਤੇ ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕੇ ਵਾਰ। ਕਿ ਸੱਚੇ ਪਾਤਸ਼ਾਹ, ਦਰਮਾਂਦੇ ਦਾ ਭਾਵ ਹੁੰਦਾ ਮੰਗਤਾ, ਕਿ ਅਸੀਂ ਤੇ ਤੇਰੇ ਦਰ ਦੇ ਮੰਗਤੇ ਆ, ਤੂੰ ਹੀ ਸਾਡਾ ਆਸਰਾ ਹੈ ਬਸ। ਜੇ ਅਸੀਂ ਇਹ ਗੱਲ ਕਵਾਂਗੇ ਨਾ ਤਾਂ ਗੁਰੂ ਨੇ ਫਿਰ ਸਾਡੀ ਬਾਂਹ ਫੜ ਲੈਣੀ ਹੈ। ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰੱਖ ਲਈਏ।
ਜਦੋਂ ਗੁਰੂ ਕਿਰਪਾ ਕਰ ਦਿੰਦਾ ਨਾ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਕਿ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰਨ ਵਾਲੇ ਹੋ, ਜਿੱਦੇ ਤੁਸੀਂ ਨੇ ਕਿਰਪਾ ਕਰਨੀ ਹੋਈ ਨਾ, ਉਹਦੇ ਮੇਰੇ ਔਗਣ ਨਹੀਂ ਵੇਖਣੇ ਤੁਸੀਂ ਨੇ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮੇਰੇ 'ਚ ਕਿਹੜਾ ਗੁਣ ਹੈ, ਮੇਰੇ 'ਚ ਕਿਹੜਾ ਔਗਣ ਹੈ, ਇਹਨਾਂ ਨੂੰ ਸਾਰਿਆਂ ਨੂੰ ਇੱਕ ਪਾਸੇ ਰੱਖ ਦੇਣਾ ਤੁਸੀਂ ਨੇ। ਬਸ ਤੁਸੀਂ ਨੇ ਫਿਰ ਬਾਂਹ ਫੜ ਲੈਣੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰੱਖ ਲੈਨੇ। ਤੇ ਜਦੋਂ ਪ੍ਰਮਾਤਮਾ ਨੇ ਕਿਰਪਾ ਕਰਤੀ ਨਾ, ਤੇ ਆਪਣੇ ਦਾਸਾਂ ਨੂੰ ਫਿਰ ਰੱਖ ਲੈਣਾ। ਉਹ ਤੇ ਅੱਜ ਦਾ ਨਹੀਂ ਹੈ, ਉਹ ਤੇ ਆਪਾਂ ਰੋਜ਼ ਹੀ ਪੜ੍ਹਦੇ ਆ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹ ਤੇ ਜੁਗਾਂ ਜੁਗਾਂ ਤੋਂ ਸਾਡੀ ਪੈਜ ਰੱਖਦਾ ਆ ਰਿਹਾ, ਤੇ ਜਦੋਂ ਅਸੀਂ ਉਹਦੇ ਬਣਾਂਗੇ ਪੈਜ ਤਾਂ ਰੱਖਣੀ ਹੈ ਬਸ। ਨਿੰਦਕ ਨਿੰਦਾ ਕਰ ਪਚੇ ਜਮਕਾਲ ਗਰਸੀਏ। ਜਿਹੜੇ ਲੋਕ ਨਿੰਦਾ ਕਰਨ ਵਾਲੇ ਆ ਨਾ, ਉਹ ਕਹਿੰਦੇ ਸੜ ਜਾਂਦੇ ਆ, ਉਹ ਸੜ ਜਾਂਦੇ ਆ, ਮਰ ਜਾਂਦੇ ਆ। ਨਿੰਦਕ ਨਿੰਦਾ ਕਰ ਪਚੇ ਜਮਕਾਲ ਗਰਸੀਏ। ਕਹਿੰਦੇ ਜਮਕਾਲ ਮੌਤ ਦਾ ਫਰਿਸ਼ਤਾ, ਕਹਿੰਦੇ ਉਹਨੇ ਆਪਣੀ ਪਕੜ 'ਚ ਲੈ ਲੈਣਾ। ਤੇ ਜਦੋਂ ਅਸੀਂ ਪਰਮਾਤਮਾ ਦੇ ਬੰਦਿਆਂ ਦੀ ਨਿੰਦਿਆ ਕਰਾਂਗੇ, ਪਰਮਾਤਮਾ ਦੇ ਰੱਬ ਦੇ ਪਿਆਰਿਆਂ ਦੀ ਨਿੰਦਾ ਕਰਾਂਗੇ। ਤੇ ਗੁਰੂ ਸਾਹਿਬ ਕਹਿੰਦੇ ਐ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਅਹੰਕਾਰੀਆਂ ਨਿੰਦਕਾਂ, ਜਿਹੜੇ ਨਿੰਦਾ ਕਰਨ ਵਾਲੇ ਆ, ਉਹਨਾਂ ਕਨੀ ਪਰਮਾਤਮਾ ਨੇ ਪਿੱਠ ਕਰ ਲਈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਨਿੰਦਕ ਨਿੰਦਾ ਪਚ ਮੂਏ। ਕਹਿੰਦੇ ਜਿਹੜੇ ਨਿੰਦਾ ਕਰਨ ਵਾਲੇ ਆ, ਉਹ ਕਹਿੰਦੇ ਆਪਣੇ ਹੰਕਾਰ 'ਚ ਹੀ ਸੜ ਜਾਂਦੇ ਆ। ਜਿਹੜੇ ਕਿਸੇ ਦੀ ਨਿੰਦਿਆ ਕਰਦੇ ਆ ਨਾ, ਕਹਿੰਦੇ ਉਹ ਸੜ ਜਾਂਦੇ ਆ। ਜਮਕਾਲ ਗਰਸੀਏ, ਕਹਿੰਦੇ ਉਹਨਾਂ ਨੂੰ ਮੌਤ ਰੂਪੀ ਫਰਿਸ਼ਤੇ ਨੇ ਆਪਣੀ ਗ੍ਰਸਤ 'ਚ ਲੈ ਲੈਣਾ। ਰਹਾਉ ਸੰਤਾ ਏਕ ਧਿਆਵਨਾ ਦੂਸਰ ਕੋ ਨਾਹੇ। ਕਹਿੰਦੇ ਜਿਹੜੇ ਤੇਰੇ ਸੰਤ ਬਣ ਜਾਂਦੇ ਆ ਨਾ ਜੀ, ਕਹਿੰਦੇ ਉਹ ਤੇ ਸਿਰਫ ਤੇ ਸਿਰਫ ਇੱਕ ਪਰਮਾਤਮਾ ਨੂੰ ਧਿਆਉਂਦੇ ਆ, ਦੂਜੇ ਕਨੀ ਝਾਕਣਾ ਵੀ ਪਸੰਦ ਨਹੀਂ ਕਰਦੇ। ਇੱਕ ਪਰਮਾਤਮਾ ਨੂੰ ਸੰਤਾ ਏਕ ਧਿਆਵਨਾ, ਕਿਉਂ ਕਹਿੰਦੇ ਆ ਪਰਮਾਤਮਾ ਹੀ ਹੈ ਬਸ, ਅਸੀਂ ਉਸੇ ਨੂੰ ਧਿਆਉਣਾ, ਅਸੀਂ ਦਰ ਦਰ ਤੇ ਨਹੀਂ ਜਾਂਦੇ। ਜੋ ਕੂਕਰ ਦਰ ਦਰ ਫਿਰੈ, ਦਰ ਦਰ ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ, ਦੁਰ ਦੁਰ ਕਹੇ ਨਾ ਕੋਏ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸੰਤਾ ਏਕ ਧਿਆਵਨਾ, ਜਿਹੜੇ ਤੇਰੇ ਬਣ ਜਾਂਦੇ ਆ ਨਾ, ਉਹ ਤੇ ਸਿਰਫ ਤੇ ਸਿਰਫ ਤੈਨੂੰ ਹੀ ਧਿਆਉਂਦੇ ਆ, ਦੂਸਰ ਕੋ ਨਾਹੇ, ਦੂਜਿਆਂ ਦੇ ਨਾਲ ਕੋਈ ਗੱਲਬਾਤ ਨਹੀਂ ਹੈ।
ਏਕਸ ਆਗੈ ਬੇਨਤੀ ਰਵਿਆ ਸਰਬ ਠਾਏ। ਕਹਿੰਦੇ ਉਹਨਾਂ ਦੀ ਬੇਨਤੀ ਵੀ ਇੱਕ ਇੱਕ ਦੇ ਅੱਗੇ ਹੀ ਹੁੰਦੀ ਹੈ। ਰਵਿਆ ਸਰਬ ਠਾਏ, ਜਿਹੜਾ ਸਾਰੇ ਥਾਵਾਂ ਤੇ ਰਵਿਆ ਹੋਇਆ, ਜਿਹੜਾ ਸਾਰਿਆਂ ਕਣ ਕਣ ਦੇ ਵਿੱਚ ਮੌਜੂਦ ਹੈ ਪਰਮਾਤਮਾ, ਉਸੇ ਦੇ ਅੱਗੇ ਬੇਨਤੀ ਹੈ ਬਸ। ਏਕਸ ਆਗੈ ਬੇਨਤੀ, ਇੱਕ ਪਰਮਾਤਮਾ, ਇੱਕ ਓੰਕਾਰ ਵਾਹਿਗੁਰੂ ਅੱਲਾ ਰਾਮ, ਉਹਦੇ ਇੱਕ ਦੇ ਅੱਗੇ ਬੇਨਤੀ ਹੈ। ਰਵਿਆ ਸਰਬ ਠਾਈ, ਜਿਹੜਾ ਘਟ ਘਟ ਕੇ ਦੇ ਵਿੱਚ ਵਸਿਆ ਹੋਇਆ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਕਹਿੰਦੇ ਆ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਿ ਜਿਹੜਾ ਪਰਮਾਤਮਾ ਹੈ ਉਹ ਇੱਕ ਥਾਂ ਤੇ ਨਹੀਂ ਹੈ, ਉਹ ਤੇ ਹਰ ਥਾਂ ਤੇ ਕਣ ਕਣ ਦੇ ਵਿੱਚ ਮੌਜੂਦ ਹੈ। ਏਕਸ ਆਗੈ ਬੇਨਤੀ ਰਵਿਆ ਸਰਬ ਠਾਏ। ਕਥਾ ਪੁਰਾਤਨ ਇਉਂ ਸੁਣੀ ਭਗਤਨ ਕੀ ਬਾਨੀ। ਕਹਿੰਦੇ ਜਿਹੜੀ ਪਰਮਾਤਮਾ ਦੇ ਪਿਆਰਿਆਂ ਦੀ ਬਾਣੀ ਹੈ ਨਾ, ਕਹਿੰਦੇ ਉਹ ਤੇ ਪੁਰਾਤਨ ਹੈ। ਜੇ ਹੁਣ ਅਸੀਂ ਕਹੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਕਿੰਨੇ ਸਮਾਂ ਪਹਿਲਾਂ ਦੀ ਬਾਣੀ ਹੈ, ਜੇ ਗੀਤਾ ਦੀ ਗੱਲ ਕੋਈ ਕਰੇ ਕਿੰਨਾ ਸਮਾਂ ਪਹਿਲਾਂ ਪੁਰਾਣੀ ਹੈ। ਇਸੇ ਤਰ੍ਹਾਂ ਕਥਾ ਪੁਰਾਤਨ ਇਉਂ ਸੁਣੀ ਭਗਤਨ ਕੀ ਬਾਣੀ, ਕਿ ਜਿਹੜੀ ਭਗਤਾਂ ਦੀ ਬਾਣੀ ਹੈ ਨਾ, ਉਹ ਜੇ ਪੁਰਾਤਨ ਵੀ ਅਸੀਂ ਸੁਣਾਂਗੇ ਤਾਂ ਉਹਦੇ ਵਿੱਚ ਵੀ ਇਹੀ ਹੈ ਕਿ ਉਹ ਇੱਕ ਦੇ ਅੱਗੇ ਅਰਦਾਸ ਕਰਦੇ ਸੀ ਜਾ ਕੇ, ਉਹ ਦੂਜੇ ਦੇ ਕੋਲ ਨਹੀਂ ਜਾਂਦੇ ਸੀ। ਤੇ ਜਿਹੜੇ ਉਦੋਂ ਵੀ ਨਿੰਦਿਆ ਕਰਦੇ ਸੀ ਉਹਨਾਂ ਨੂੰ ਮੌਤ ਨੇ ਆਪਣੇ ਕਲਾਵੇ 'ਚ ਲੈ ਲਿਆ, ਤੇ ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਸੀ ਤੇ ਉਹਨਾਂ ਨੂੰ ਆਪਣੇ ਨਾਲ ਲਾ ਲਿਆ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ ਕਿ ਜਿਹੜੀ ਮੌਤ ਦਾ ਡੰਡਾ ਹੈ ਨਾ, ਜਮਾਂ ਦਾ ਡੰਡਾ ਹੈ, ਕਹਿੰਦੇ ਉਹ ਔਖਾ ਬਹੁਤ ਹੈ ਝੱਲਣਾ, ਪਰ ਕਹਿੰਦੇ ਅਸੀਂ ਜਦੋਂ ਕਿਸੇ ਦੀ ਨਿੰਦਿਆ ਕਰਦੇ ਹਾਂ, ਫਿਰ ਉਹ ਝੱਲਣਾ ਤੇ ਪੈਣਾ ਸਾਨੂੰ। ਜਮ ਕਬੀਰ ਜਮ ਕਾ ਠੇਂਗਾ ਬੁਰਾ ਹੈ। ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲਿਆ ਅੰਚਲ ਲਾਏ। ਕਹਿੰਦੇ ਇੱਕ ਸਾਧੂ ਮਿਲ ਗਿਆ, ਰੱਬ ਦਾ ਪਿਆਰਾ ਮਿਲ ਗਿਆ, ਉਹਨੇ ਸਾਨੂੰ ਆਪਣੇ ਅੰਚਲ ਦੇ ਨਾਲ ਲਾ ਲਿਆ। ਸਾਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ, ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਮਿਲੇ, ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਮਿਲੇ, ਤੇ ਅਸੀਂ ਫਿਰ ਕਿਉਂ ਕਿਤੇ ਜਾਈਏ? ਸਾਡੇ ਕੋਲ ਤੇ ਆਗੂ ਬਹੁਤ ਵੱਡਾ ਹੈ ਜੀ। ਕਹਿੰਦੇ ਜੇ ਆਗੂ ਚੰਗਾ ਹੋਵੇ ਨਾ ਤਾਂ ਕੌਮਾਂ ਜਿੱਤ ਜਾਂਦੀਆਂ ਨੇ, ਜੇ ਆਗੂ ਹੀ ਮਾੜਾ ਹੋਵੇ ਕਹਿੰਦੇ ਫਿਰ ਹਾਰ ਜਾਂਦੇ ਨੇ। ਪਰ ਸਾਡਾ ਤੇ ਆਗੂ ਇਹ ਇੰਨਾ ਵੱਡਾ ਹੈ ਜਿਹਦੇ ਕੱਲੇ ਕੱਲੇ ਬੋਲ ਦੇ ਵਿੱਚ ਵੀ ਬੜੀ ਤਾਕਤ ਹੈ। ਤੇ ਗੁਰੂ ਸਾਹਿਬ ਕਹਿੰਦੇ ਭਗਤ ਕਬੀਰ ਸਾਹਿਬ ਕਿ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ ਉਹਨਾਂ ਨੂੰ ਅੰਚਲ ਦੇ ਨਾਲ ਲਾ ਲੈਂਦੇ ਆ। ਜਿਹੜੇ ਕਿਸੇ ਦੀ ਨਿੰਦਿਆ ਕਰਦੇ ਰਹਿੰਦੇ ਆ ਉਹਨੂੰ ਕਹਿੰਦੇ ਮੌਤ ਰੂਪੀ ਫਰਿਸ਼ਤਾ ਆਪਣੇ ਅੰਚਲ ਚ ਲਾ ਲੈਂਦਾ। ਅੰਚਲ ਦੋਨਾਂ ਨੂੰ ਮਿਲਦਾ, ਪੱਲਾ ਦੋਨਾਂ ਨੂੰ ਮਿਲਦਾ, ਪਰ ਕਹਿੰਦੇ ਇੱਕ ਪਾਸੇ ਰੱਬ ਹੈ ਤੇ ਇੱਕ ਪਾਸੇ ਜਮਦੂਤ ਨੇ। ਕਹਿੰਦੇ ਇਹ ਅਸੀਂ ਤੈਅ ਕਰਨਾ ਕਿ ਅਸੀਂ ਕਿੱਧਰਲੇ ਪਾਸੇ ਤੁਰਨਾ। ਕਥਾ ਪੁਰਾਤਨ ਇਉਂ ਸੁਣੀ ਭਗਤਨ ਕੀ ਬਾਨੀ। ਕਹਿੰਦੇ ਤੇ ਪਹਿਲਿਆਂ ਸਮਿਆਂ ਵਿੱਚ ਵੀ ਚਾਹੇ ਪੜ੍ਹ ਕੇ ਵੇਖ ਲਓ, ਕਹਿੰਦੇ ਜਿਹੜੇ ਰੱਬ ਦੇ ਨਾਲ ਪਿਆਰ ਕਰਨ ਵਾਲੇ ਸੀ ਨਾ, ਕਹਿੰਦੇ ਉਹਨਾਂ ਦੀ ਤੇ ਪੈਜ ਪਰਮਾਤਮਾ ਨੇ ਰੱਖੀ ਹੈ। ਫਿਰ ਸਗਲ ਦੁਸ਼ਟ ਖੰਡ ਖੰਡ ਕੀਏ ਜਨ ਲੀਏ ਮਾਨੀ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲ ਮਾੜਾ ਕਰਨ ਵਾਲੇ ਸੀ, ਕਹਿੰਦੇ ਉਹਨਾਂ ਨੂੰ ਦੁਸ਼ਟ ਕਿਹਾ। ਇੱਥੇ ਦੁਸ਼ਟ ਦੀ ਗੱਲ ਕੀਤੀ ਹੈ, ਸਗਲ ਦੁਸ਼ਟ ਖੰਡ ਖੰਡ ਕੀਏ। ਸਗਲ ਦਾ ਭਾਵ ਸਾਰੇ, ਕਿ ਸਾਰੇ ਜਿਹੜੇ ਨਿੰਦਿਆ ਕਰਨ ਵਾਲੇ ਸੀ, ਦੁਸ਼ਟ ਲੋਕ ਸੀ, ਖੰਡ ਖੰਡ ਦਾ ਭਾਵ ਕਿ ਟੋਟੇ ਟੋਟੇ ਕਰਤੇ। ਜਿਵੇਂ ਆਪਾਂ ਪੜ੍ਹਦੇ ਹਾਂ ਨਾ ਸ਼ਬਦ ਕਿ ਮੀਨ ਪਕੜ ਫਾਂਕਿਓ ਅਰ ਕਾਟਿਓ ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ। ਖੰਡ ਖੰਡ ਦਾ ਭਾਵ ਕਿ ਟੁਕੜੇ ਟੁਕੜੇ ਕਰ ਦੇਣਾ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਗਲ ਦੁਸ਼ਟ ਖੰਡ ਖੰਡ ਕੀਏ ਜਨ ਲੀਏ ਮਾਨੀ। ਕਹਿੰਦੇ ਜਿਹੜੇ ਪਿਆਰ ਕਰਨ ਵਾਲੇ ਸੀ, ਕਹਿੰਦੇ ਉਹਨਾਂ ਨੂੰ ਆਪਣੇ ਕਲਾਵੇ 'ਚ ਲੈ ਲਿਆ, ਤੇ ਜਿਹੜੇ ਮਾੜੇ ਬੰਦੇ ਸੀ ਕਹਿੰਦੇ ਉਹਨਾਂ ਦੇ ਟੁਕੜੇ ਟੁਕੜੇ ਕਰਤੇ ਪਰਮਾਤਮਾ ਨੇ। ਭਾਵ ਕਿ ਉਹਨਾਂ ਨੂੰ ਉਹਨਾਂ ਦੇ ਗਿਆਨ ਇੰਦਰੇ ਕਰਮ ਇੰਦਰੇ ਤੋੜ ਕੇ ਰੱਖਤੇ। ਕਹਿੰਦੇ ਸਤ ਵਚਨ ਨਾਨਕ ਕਹੈ ਪ੍ਰਗਟ ਸਭ ਮਾਹੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਸਤ ਵਚਨ ਨਾਨਕ ਕਹੈ, ਕਿ ਜਿਹੜੇ ਪਰਮਾਤਮਾ ਦੇ ਗੁਰੂਆਂ ਦੇ ਬੋਲ ਨੇ ਨਾ, ਕਹਿੰਦੇ ਉਹ ਤੇ ਸੱਚ ਨੇ ਹਮੇਸ਼ਾ ਹੀ, ਉਹ ਹਮੇਸ਼ਾ ਹੀ ਸੱਚ ਨੇ। ਸਤ ਵਚਨ ਨਾਨਕ ਕਹੈ ਕਿ ਜਿਹੜੇ ਬੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, ਚਾਹੇ ਉਹ ਬਾਣੀ ਭਗਤਾਂ ਦੀ ਹੈ, ਚਾਹੇ ਉਹ ਗੁਰਸਿੱਖਾਂ ਦੀ ਹੈ, ਚਾਹੇ ਗੁਰੂ ਸਾਹਿਬ ਦੀ ਬਾਣੀ ਹੈ, ਚਾਹੇ ਭੱਟਾਂ ਦੀ ਬਾਣੀ ਹੈ, ਕਹਿੰਦੇ ਇਹ ਸਾਰੀ ਬਾਣੀ ਸੱਤ ਹੈ, ਇਹ ਸਾਰੀ ਦੀ ਸਾਰੀ ਬਾਣੀ ਸੱਚੀ ਹੈ। ਇਸ ਸੱਚ ਦੇ ਨਾਲ ਅਸੀਂ ਜੁੜੀਏ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੱਤ ਵਚਨ ਨਾਨਕ ਕਹੈ ਪ੍ਰਗਟ ਸਭ ਮਾਹੇ, ਕਿ ਜਿਹੜਾ ਪਰਮਾਤਮਾ ਉਹ ਸਾਰਿਆਂ ਥਾਵਾਂ ਤੇ ਮੌਜੂਦ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਪਰਮਾਤਮਾ ਹਰ ਇੱਕ ਥਾਂ ਤੇ ਮੌਜੂਦ ਹੈ।
ਪ੍ਰਭ ਕੇ ਸੇਵਕ ਸਰਨ ਪ੍ਰਭ ਤਿਨ ਕੋ ਭਉ ਨਾਹੀ। ਕਹਿੰਦੇ ਜਿਹੜੇ ਪਰਮਾਤਮਾ ਦੇ ਸੇਵਕ ਬਣ ਜਾਂਦੇ ਆ, ਪ੍ਰਭ ਕੇ ਸੇਵਕ ਸਰਨ ਪ੍ਰਭ ਤਿਨ ਕੋ ਭਉ ਨਾਹੀ। ਕਹਿੰਦੇ ਜਿਹੜੇ ਤੇਰੇ ਸੇਵਕ ਬਣ ਜਾਂਦੇ ਨੇ ਉਹਨਾਂ ਨੂੰ ਕਾਹਦਾ ਡਰ ਹੈ ਜੀ? ਉਹਨਾਂ ਦੇ ਅੰਦਰੋਂ ਮੌਤ ਦਾ ਡਰ ਵੀ ਖਤਮ ਹੋ ਜਾਂਦਾ ਹੈ। ਪਰ ਜਿਹੜੇ ਤੇਰੇ ਨਿੰਦਿਆ ਕਰਦੇ ਰਹਿੰਦੇ ਆ ਨਾ, ਉਹ ਤੇ ਕਹਿੰਦੇ ਇਸੇ ਤਰ੍ਹਾਂ ਹੀ ਸੜ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੁਰੂ ਸਾਹਿਬ ਕਹਿੰਦੇ ਜਿਹੜੇ ਅੰਦਰੋਂ ਸੜ ਚੁੱਕੇ ਆ ਨਾ, ਨਿੰਦਕ ਨਿੰਦਾ ਕਰ ਪੱਚੇ ਅੰਦਰੋਂ ਸੜ ਜਾਂਦੇ ਆ, ਕਹਿੰਦੇ ਉਹ ਫਿਰ ਸੜਿਆ ਹੋਇਆ ਜਿਹੜਾ ਹੁੰਦਾ ਉਹ ਦੂਜਿਆਂ ਨੂੰ ਵੀ ਸਾੜ ਦਿੰਦਾ। ਜੇ ਇੱਕ ਸੇਬ ਖਰਾਬ ਹੋਵੇ ਨਾ, ਗਲਿਆ ਹੋਇਆ ਹੋਵੇ, ਕਹਿੰਦੇ ਉਹਨੂੰ ਸੇਬਾਂ ਦੇ ਵਿੱਚ ਰੱਖ ਦਿਓ, ਸਾਰਿਆਂ ਨੂੰ ਇਹ ਖਰਾਬ ਕਰ ਦਿੰਦਾ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਕਹਿੰਦੇ ਅੰਮ੍ਰਿਤ ਬਾਣੀ ਦੇ ਨਾਲ ਜੁੜੋ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਿਉਂ-ਜਿਉਂ ਬਾਣੀ ਸੁਣਦੇ ਆ, ਜਿਉਂ-ਜਿਉਂ ਅਵਸਥਾ ਕਹਿੰਦੇ ਵੱਧਦੀ ਹੈ। ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ, ਜਿਹੜੀ ਅੰਦਰ ਜਲਨ ਲੱਗ ਰਹੀ ਸੀ ਨਾ ਨਿੰਦਿਆ ਦੀ, ਜਿਹੜੀ ਅੰਦਰ ਕਿਸੇ ਦੇ ਪ੍ਰਤੀ ਨਫ਼ਰਤ ਸੀ, ਕਿਸੇ ਦੇ ਪ੍ਰਤੀ ਵੈਰ ਸੀ, ਕਹਿੰਦੇ ਉਹ ਸਾਰੀ ਦੀ ਸਾਰੀ ਅੰਦਰੋਂ ਨਿਕਲ ਗਈ। ਤੇ ਅੰਦਰੋਂ ਨਿਕਲੀ ਕਦੋਂ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ, ਮਨ ਠੰਡਾ ਠਾਰ ਹੋ ਗਿਆ, ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਸੱਚੇ ਦਾ ਦਰਸ਼ਨ ਕਰਾਂਗੇ ਨਾ, ਉਦੋਂ ਕਹਿੰਦੇ ਅੰਦਰ ਠੰਡ ਪੈ ਜਾਣੀ ਹੈ। ਜਦੋਂ ਝੂਠਿਆਂ ਦਾ ਦਰਸ਼ਨ ਕਰਾਂਗੇ, ਉਦੋਂ ਅੰਦਰ ਕਹਿੰਦੇ ਉਹ ਅੱਗ ਪੈਦਾ ਹੋ ਜਾਣੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜਿਹੜੇ ਤੇਰੇ ਸੇਵਕ ਬਣ ਗਏ ਨਾ, ਉਹਨਾਂ ਦੇ ਅੰਦਰ ਪੈ ਗਈ ਠੰਡ। ਪ੍ਰਭ ਕੇ ਸੇਵਕ ਸਰਨ ਪ੍ਰਭ, ਜਿਹੜੇ ਤੇਰੇ ਸੇਵਕ ਬਣ ਕੇ ਤੇਰੀ ਸ਼ਰਨ ਚ ਆ ਗਏ ਨਾ, ਕਹਿੰਦੇ ਉਹ ਤਿਨ ਕੋ ਭਉ ਨਾਹੀ, ਕਹਿੰਦੇ ਉਹਨਾਂ ਨੂੰ ਫਿਰ ਕਿਸੇ ਵੀ ਚੀਜ਼ ਦਾ ਡਰ ਨਹੀਂ ਰਹਿੰਦਾ। ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਗੁਰੂ ਸਾਹਿਬ ਨੇ ਕੀਤਾ ਕਿ ਭਾਈ ਇੱਕ ਦਾ ਆਸਰਾ ਲੈ ਲਓ, ਜੇ ਇੱਕ ਦਾ ਆਸਰਾ ਲੈ ਲਓਗੇ ਫਿਰ ਕਹਿੰਦੇ ਡੁੱਬੋਗੇ ਨਹੀਂ, ਜੇ ਦਰ ਦਰ ਤੇ ਫਿਰਦੇ ਰਹੋਗੇ ਕਹਿੰਦੇ ਡੁੱਬ ਜਾਓਗੇ। ਜੇ ਇੱਕ ਕਿਸ਼ਤੀ ਦੇ ਵਿੱਚ ਅਸੀਂ ਬੈਠਾਂਗੇ ਤਾਂ ਪਾਰ ਨਿਕਲ ਜਾਂਗੇ, ਜੇ ਇੱਕ ਪੈਰ ਦੂਸਰੀ ਕਿਸ਼ਤੀ 'ਚ ਇੱਕ ਦੂਸਰੀ 'ਚ ਰੱਖ ਲਿਆ ਨਾ, ਕਹਿੰਦੇ ਪਾਰ ਨਹੀਂ ਲੰਘਿਆ ਜਾਣਾ, ਰਸਤੇ 'ਚ ਹੀ ਡੁੱਬ ਜਾਓਗੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਨਿੰਦਿਆ ਨੂੰ ਛੱਡ ਦਿਓ। ਨਿੰਦਿਆ ਕਿਹੜੀ ਹੁੰਦੀ ਹੈ? ਨਿੰਦਿਆ ਉਹ ਹੁੰਦੀ ਹੈ ਜਿਹੜੀ ਗੱਲ ਹੁੰਦੀ ਨਹੀਂ, ਬਣਾ ਕੇ ਕਹਿ ਦੇਣੀ, ਉਹਨੂੰ ਨਿੰਦਿਆ ਕਿਹਾ ਜਾਂਦਾ ਹੈ। ਇੱਕ ਗੱਲ ਹੁੰਦੀ ਹੈ ਸੱਚੀ, ਉਹ ਸੱਚੀ ਗੱਲ ਤੇ ਨਿੰਦਿਆ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਤੇ ਕਹਿੰਦੇ ਜਿਹੜੇ ਤੇਰੇ ਸੰਤ ਬਣ ਜਾਣ ਉਹ ਤੇ ਫਿਰ ਕੱਲਾ ਤੈਨੂੰ ਹੀ ਧਿਆਉਂਦੇ ਆ, ਉਹ ਦੂਜੇ ਪਾਸੇ ਤੇ ਦੇਖਣਾ ਹੀ ਪਸੰਦ ਨਹੀਂ ਕਰਦੇ। ਤੇ ਉਹਨਾਂ ਦੀ ਬੇਨਤੀ ਵੀ ਇੱਕ ਦੇ ਅੱਗੇ ਹੁੰਦੀ ਹੈ। ਤੇ ਇਹ ਬੇਨਤੀ ਹੈ, ਕਹਿੰਦੇ ਤੁਸੀਂ ਕਥਾ ਪੜ੍ਹ ਕੇ ਵੇਖ ਲਓ, ਪੁਰਾਤਨ ਕਥਾ, ਉਹਨਾਂ ਦੇ ਵਿੱਚੋਂ ਵੀ ਤੁਹਾਨੂੰ ਕਹਿੰਦੇ ਮਿਲ ਜਾਣਾ ਕਿ ਪਰਮਾਤਮਾ ਦੀ ਗੱਲ ਹੀ ਕੀਤੀ ਉਹਨਾਂ ਨੇ। ਜਿਹੜੇ ਤੇਰੇ ਨਾਲ ਵੈਰ ਕਰਨ ਵਾਲੇ ਸੀ, ਕਹਿੰਦੇ ਪਰਮਾਤਮਾ ਨੇ ਉਹਨਾਂ ਨੂੰ ਟੁਕੜੇ ਟੁਕੜੇ ਕਰਕੇ ਰੱਖਤਾ। ਹਰਨਾਕਸ਼ ਨੂੰ ਪਾੜ ਕੇ ਨਾ ਨਹੁੰਆਂ ਦੇ ਨਾਲ, ਕਹਿੰਦੇ ਉਹਦੇ ਟੋਟੇ ਟੋਟੇ ਕਰਤੇ ਪਰਮਾਤਮਾ ਨੇ। ਤੇ ਇਹ ਗੱਲਾਂ ਕਹਿੰਦੇ ਸੱਚ ਨੇ ਬਸ। ਤੇ ਇੱਥੇ ਗੁਰੂ ਸਾਹਿਬ ਸਾਨੂੰ ਕਹਿੰਦੇ ਆ ਕਿ ਪਰਮਾਤਮਾ ਦੇ ਸੇਵਕ ਬਣ ਜਾਓ, ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿਣਾ। ਸਤ ਵਚਨ ਨਾਨਕ ਕਹੈ ਪ੍ਰਗਟ ਸਭ ਮਾਹੇ, ਪ੍ਰਭ ਕੇ ਸੇਵਕ ਸਰਣ ਪ੍ਰਭ, ਤਿਨ ਕਉ ਭਉ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।